Punjabi ਮਸ਼ਹੂਰ ਅਭਿਨੇਤਾ ਅਮਰਿੰਦਰ ਗਿੱਲ ਪੰਜਾਬੀਆਂ ਦਾ ਹਰਮਨ ਪਿਆਰਾ ਹੈ। ਅਮਰਿੰਦਰ ਗਿੱਲ ਦੀ ਨਵੀਂ ਪੰਜਾਬੀ ਫਿਲਮ ਲਾਹੌਰੀਏ ਕੱਲ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ। ਲਾਹੌਰੀਏ ਫਿਲਮ ਦਰਸ਼ਕਾਂ ਨੂੰ ਖੂਬ ਪਸੰਦ ਆ ਰਹੀ ਹੈ। ਅਮਰਿੰਦਰ ਗਿੱਲ ਦੀ ਅਦਾਕਾਰੀ ਤੋਂ ਇਲਾਵਾ ਕਈ ਦਰਸ਼ਕਾਂ ਨੇ ਸਰਗੁਣ ਮਹਿਤਾ ਅਤੇ ਕੁਝ ਦਰਸ਼ਕਾਂ ਨੇ ਨਿਮਰਤ ਖਹਿਰਾ ਦੀ ਅਦਾਕਾਰੀ ਨੂੰ ਖੂਬ ਸਹਾਰਿਆ ਹੈ। ਦਰਸ਼ਕਾਂ ਦਾ ਕਹਿਣਾ ਹੈ ਕਿ ਲਾਹੌਰੀਏ ਨਾਲ ਅਮਰਿੰਦਰ ਗਿੱਲ ਨੇ ਸਾਡਾ ਦਿਲ ਜਿੱਤ ਲਿਆ। ਫਿਲਮ ਦੀ ਕਹਾਣੀ 1947 ਦੀ ਵੰਡ ਤੇ ਆਧਾਰਿਤ ਹੈ। ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਵਿੱਚ ਫਿਲਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਦਰਸ਼ਕਾਂ ਦਾ ਕਹਿਣਾ ਹੈ ਕਿ ਅਮਰਿੰਦਰ ਗਿੱਲ ਦੀ ਅੰਗਰੇਜ਼ ਤੋਂ ਬਾਅਦ ਲਾਹੌਰੀਏ ਸਭ ਤੋਂ ਵਧੀਆ ਫਿਲਮ ਹੈ। ਬੋਲ, ਅਦਾਕਾਰੀ, ਕਹਾਣੀ, ਡਾਇਲੋਗ ਆਦਿ ਹਰ ਪੱਖੋਂ ਲਾਹੌਰੀਏ ਨੂੰ ਕਾਫੀ ਵਧੀਆ ਢੰਗ ਨਾਲ ਪੇਸ਼ ਕੀਤਾ ਗਿਆ। Bureau report, Spokesman TV.